ਮੇਰਾ ਨਾਮ ਮੁਸਕਾਨ ਹੈ।
ਤੇ ਕੀ ਗੱਲਬਾਤ ਹੋਈ ਜਿਹੜਾ ਰੋਡ ਦੇ ਉੱਤੇ ਖਲੋਤੇ ਹੋ?
ਇਹ ਦੁਕਾਨਾਂ ਮੇਰੇ ਹਸਬੰਡ ਨੇ ਲਿੱਤੀਆਂ ਹੋਈਆਂ ਸੀਗੀਆਂ, ਉਹਨਾਂ ਦੀ ਡੈਥ ਹੋ ਗਈ ਹੈ ਔਰ ਦੂਸਰੀ ਦੁਕਾਨ ਸਾਡੀ ਕਿਰਾਏ ਤੇ ਹੈ। ਅਸੀਂ ਉਸ ਦੇ ਕਿਰਾਏਦਾਰ ਹਾਂ। ਮੈਂ ਇਸ ਚੀਜ਼ ਨੂੰ ਬਿਆਨ ਕਰਦੀ ਹਾਂ, ਬਟ ਇਹ ਦੁਕਾਨ ਮੇਰੇ ਹਸਬੰਡ ਦੀ ਸੀਗੀ। ਅਸੀਂ ਉਹ ਦੁਕਾਨ ਵਾਲਾ ਸਾਨੂੰ ਬਹੁਤ ਤੰਗ ਪਰੇਸ਼ਾਨ ਕਰ ਰਿਹਾ ਸੀ, ਗੁੰਡਾਗਰਦੀ ਕਰਦਾ ਸੀਗਾ, ਰੋਜ਼ ਆ ਕੇ ਸਾਨੂੰ ਕੋਈ ਨਾ ਕੋਈ ਨਵੀਂ ਤੋਂ ਨਵੇਂ ਆਪਣੇ ਰੂਲ ਦੱਸਦਾ ਸੀਗਾ। ਔਰ ਮੈਂ ਇਹ ਦੁਕਾਨ ਆਪਣੇ ਹਸਬੰਡ ਦੀ ਸੀਗੀ, ਕਾਫੀ ਪ੍ਰੇਮ ਪਿਆਰ ਸੀਗਾ। ਉਹਨੇ ਪਹਿਲੇ ਤਾਂ ਸਾਡੇ ਨਾਲ ਮਿੱਠੇ ਬਣ ਕੇ ਇਹੀ ਗੱਲ ਕਹੀ ਕਿ ਕੋਈ ਗੱਲ ਨਹੀਂ, ਮੈਂ ਇਸ ਬੱਚੇ ਦਾ ਸਾਥ ਦੇਵਾਂਗਾ, ਕੋਈ ਨਹੀਂ, ਮੈਂ ਇਹਦਾ ਚਾਚਾ ਹੀ ਹਾਂ। ਪਹਿਲੇ ਮੈਨੂੰ ਇਸ ਚੀਜ਼ ਦਾ ਰਿਸ਼ਤਿਆਂ ਦਾ ਨਾਮ ਦੇ ਕੇ ਮੇਰੇ ਬੱਚੇ ਨੂੰ ਵੀ ਗੁੰਮਰਾਹ ਕੀਤਾ, ਮੈਨੂੰ ਵੀ ਕੀਤਾ। ਮੈਨੂੰ ਸੀਗਾ ਚਲੋ ਮੇਰੇ ਹਸਬੰਡ ਦੀ ਡੈਥ ਹੋ ਗਈ, ਮੇਰੇ ਬੱਚੇ ਨੂੰ ਸਪੋਰਟ ਮਿਲ ਜਾਏਗੀ। ਇਹਨੇ ਗੱਲਾਂ ਬਾਤਾਂ ਚ ਇਹਨੂੰ ਲਿਆ ਕੇ ਬੱਚੇ ਨੂੰ ਦੁਕਾਨ ਦਾ ਮੀਟਰ ਵੀ ਆਪਣੇ ਨਾਮ ਕਰਵਾ ਲਿਆ। ਮੈਂ ਨਹੀਂ ਸੀ ਜਾਣਦੀ ਕਿ ਇਹਦੇ ਦਿਮਾਗ ਵਿੱਚ ਕੀ ਚੱਲ ਰਿਹਾ ਵੈ। ਆਪਣੇ ਨਾਮ ਮੀਟਰ ਕਰਵਾ ਕੇ ਅੱਜ ਉਸੇ ਚੀਜ਼ ਦਾ ਫਾਇਦਾ ਚੁੱਕ ਕੇ ਕਹਿੰਦਾ ਪਿਆ ਕਿ ਆਪਣਾ ਸਟੇ ਵਾਪਿਸ ਲਵੋ, ਕਿਉਂਕਿ ਮੈਨੂੰ ਤੰਗ ਪਰੇਸ਼ਾਨ ਕਰਦਾ ਸੀਗਾ, ਹਰ ਸਾਲ ਕਿਰਾਇਆ ਵਧਾਉਣ ਤੋਂ ਕਹਿੰਦਾ ਸੀਗਾ, ਦੁਕਾਨ ਤੇ ਕੋਈ ਰੈਨੋਵੇਟ ਨਹੀਂ ਸੀ ਕਰਾ ਕੇ ਦਿੰਦਾ। ਮੈਂ ਬਹੁਤ ਵਾਰ ਇਹਨੂੰ ਮਿੰਨਤਾਂ ਤਰਲੇ ਕੀਤੇ, ਮੇਰੇ ਬੱਚੇ ਨੂੰ ਇੱਕ ਦੋ ਵਾਰੀ ਕਰੰਟ ਵੀ ਪਿਆ ਉੱਥੋਂ। ਇਹਨੂੰ ਮੈਂ ਇੱਕ ਇੱਕ ਚੀਜ਼ ਸਾਰੀ ਦੱਸੀ, ਬਟ ਇਹਨੇ ਮੇਰੀ ਸੁਣਵਾਈ ਨਹੀਂ ਕੀਤੀ। ਇਸ ਦੁਕਾਨ ਦਾ ਇਹਨੇ ਮੀਟਰ ਲਗਵਾ ਕੇ ਮੈਨੂੰ ਧਮਕਾਇਆ ਫੋਨ ਕਰਕੇ ਕਿ ਹਾਂ ਬਈ, ਇਹ ਦੁਕਾਨ ਦਾ ਸਟੇ ਵਾਪਸ ਲਵੋ, ਨਹੀਂ ਤੇ ਇਹ ਦੁਕਾਨ ਦਾ ਮੈਂ ਨੁਕਸਾਨ ਕਰਾਂਗਾ। ਮੈਨੂੰ ਸੀਗਾ ਚਲੋ ਇਹ ਗੱਲਾਂ ਬਾਤਾਂ ਨਾਜਾਇਜ਼ ਹੀ ਨੇ, ਬਟ ਰਾਤੋਂ ਰਾਤ ਕੱਲ੍ਹ ਆ ਕੇ ਪਹਿਲੇ ਤਾਲੇ ਤੋੜ ਕੇ ਗਿਆ। ਅਸੀਂ ਮੌਕੇ ਤੇ ਪੁਲਿਸ ਵਾਲੇ ਨੂੰ, ਐਸਆਈ ਬੀ ਡਿਵੀਜ਼ਨ ਦੇ ਸਤਨਾਮ ਸਿੰਘ ਜੀ ਨੂੰ ਬੁਲਾਇਆ, ਉਹਨਾਂ ਨੂੰ ਮੌਕਾ ਦਿਖਾਇਆ। ਇੱਥੇ ਸਭ ਸਾਡੇ ਆਪਣੇ ਜੰਦਰੇ ਲੱਗੇ ਹੋਏ ਸੀ। ਅਸੀਂ 20 ਸਾਲਾਂ ਤੋਂ ਇਹ ਦੁਕਾਨਾਂ ਕਰ ਰਹੇ ਹਾਂ। ਸਾਡੇ ਜੰਦਰੇ ਇਹਨਾਂ ਨੇ ਆ ਕੇ ਤੋੜੇ। ਸਕੋਰਪੀਓ ਗੱਡੀ ਵਿੱਚ ਆਇਆ, 6-7 ਮੁੰਡੇ ਨਾਲ ਲੈ ਕੇ ਆਇਆ ਗੁੰਡਾਗਰਦੀ ਵਾਲੇ। ਇਹ ਸਾਡੀ ਬਿਨਾਂ ਮੌਜੂਦਗੀ ਦੇ ਵਿੱਚ ਇੱਥੇ ਤਾਲੇ ਤੋੜ ਕੇ ਬਾਅਦ ਵਿੱਚ ਰਾਤੋਂ ਰਾਤ ਆ ਕੇ ਇਹ ਦੇਖੋ ਕੀ ਹਾਲ ਕਰਕੇ ਗਿਆ। ਮੇਰੀ ਰੋਜੀ ਰੋਟੀ ਖੋਹੀ ਗਈ ਹੈ, ਮੈਨੂੰ ਇਸ ਚੀਜ਼ ਦਾ ਫੈਸਲਾ ਦਿੱਤਾ ਜਾਵੇ।
ਤੁਸੀਂ ਕੰਪਲੇਂਟ ਕੀਤੀ ਪੁਲਿਸ ਨੂੰ? ਪੁਲਿਸ ਨੇ ਕੀ?
ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਜੀ ਸਾਡੀ।
ਕਾਰਨ ਕੀ ਸਮਝਦੇ ਆ ਜੀ ਜਿਹੜਾ ਪੁਲਿਸ ਕਾਰਵਾਈ ਨਹੀਂ ਕੀਤੀ? ਕਿਉਂਕਿ ਤਾਲੇ ਤੋੜ ਕੇ ਗਏ, ਉਦੋਂ ਪੁਲਿਸ ਕਰ ਲੈਂਦੀ, ਤੁਹਾਨੂੰ ਲੱਗਦਾ ਨਹੀਂ ਦੁਕਾਨ ਬਚ ਸਕਦੀ ਸੀ?
ਬਚ ਸਕਦੀ ਸੀ। ਅਗਰ ਸਾਨੂੰ, ਦੇਖੋ ਕਾਨੂੰਨ ਕਾਹਦੇ ਵਾਸਤੇ ਬਣਿਆ ਹੋਇਆ ਹੈ? ਸਾਡੇ ਲੋਕਾਂ ਨੂੰ ਸਹਾਇਤਾ ਲੈਣ ਵਾਸਤੇ ਬਣਿਆ ਹੋਇਆ। ਅਗਰ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਜਾਏਗੀ, ਅਸੀਂ ਕਿੱਥੇ ਜਾਵਾਂਗੇ?
ਚਿਰ ਹੋ ਗਿਆ ਤੁਹਾਨੂੰ ਦੁਕਾਨ ਤੇ?
ਸਾਨੂੰ 20 ਸਾਲ ਹੋ ਗਏ ਨੇ।
20 ਸਾਲ ਪਹਿਲਾਂ ਕਦੀ ਕੋਈ ਗੱਲ ਨਹੀਂ ਹੋਈ?
ਨਹੀਂ ਹੋਈ।
ਤੇ ਹੁਣ ਕੀ ਕਹਿੰਦੇ ਕੀ ਹੈ, ਕਾਹਦੀ ਗੱਲੋਂ ਇਹ ਗੱਲਬਾਤ?
ਉਹ ਕਹਿ ਰਹੇ ਸੀ ਕਿ ਆਪਣਾ ਸਟੇ ਵਾਪਿਸ ਲਵੋ, ਅਸੀਂ ਉਹ ਸਟੇ ਵਾਪਿਸ ਨਹੀਂ ਲੈਣਾ, ਨਹੀਂ ਤੇ ਤੁਹਾਡੀ ਦੁਕਾਨ ਢਾਵਾਂਗੇ। ਉਹ ਮੈਨੂੰ ਸੀਗਾ ਇਹ ਨਜਾਇਜ਼ ਗੱਲ ਕਰ ਰਹੇ, ਕੁਝ ਨਹੀਂ ਕਰ ਸਕਦੇ, ਲੇਕਿਨ ਮੈਨੂੰ ਨਹੀਂ ਸੀ ਪਤਾ ਕਿ ਇਹਨਾਂ ਦੀ ਗੁੰਡਾਗਰਦੀ ਇਸ ਕਦਰ ਵੱਧ ਚੁੱਕੀ ਹੈ, ਇਹ ਰਾਤੋਂ ਰਾਤ ਆ ਕੇ ਇਹ ਸਾਨੂੰ ਕਰਨਗੇ। ਅਗਰ ਮੈਂ ਮੰਗ ਕਰਦੀ ਹਾਂ ਕਿ ਮੈਨੂੰ ਮੇਰੀ ਰੋਜੀ ਰੋਟੀ ਲਈ ਜਗ੍ਹਾ ਦਿਵਾਈ ਜਾਵੇ ਕਰਕੇ ਇਸ ਪੂਰੇ ਵਾਰਦਾਤ ਦਾ ਹੱਕਦਾਰ ਹੈਗਾ ਵਾ ਔਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਮੈਨੂੰ ਮੇਰਾ ਇਨਸਾਫ ਦਿੱਤਾ ਜਾਵੇ।
ਕੀ ਕਰਦੇ ਹੋ? ਗੁੰਡਾ ਦਾ ਕੀ ਨਾਮ ਆ ਆਪਣਾ?
ਮੇਰਾ ਨਾਮ ਰਾਮਕਰ ਭਾਈ।
ਤੇ ਕਿੱਥੇ ਕੰਮ ਕਰਦੇ ਤੁਸੀਂ?
ਮੈਂ ਭਾਈ ਸਾਹਮਣੇ ਰੇਹੜੀ ਲਾਨਾ ਆਪਣੀ।
ਤੇ ਕੀ ਗੱਲਬਾਤ ਹੋਈ ਜਿਹੜਾ?
ਮੈਂ ਭਾਈ ਸਵੇਰੇ ਰੇਹੜੀ ਤੇ ਆਇਆ ਜਦੋਂ ਤੇ ਮੈਂ ਪਾਣੀ ਭਰ ਰਿਹਾ ਸੀ ਤੇ ਮੈਂ ਅਚਾਨਕ ਧਿਆਨ ਮਾਰਿਆ ਤੇ ਦੁਕਾਨ ਥੱਲੇ ਡਿੱਗੀ ਢੱਠੀ ਪਈ ਸਾਰੀ। ਤੇ ਮੈਂ ਇਹਨਾਂ ਨੂੰ ਇਤਲਾਹ ਕੀਤੀ, ਫੋਨ ਕੀਤਾ ਨਾ ਬੇਟੇ ਨੂੰ, ਉਸ ਵਿੱਚ ਬੰਦ ਆ ਰਿਹਾ ਸੀ। ਉਸੇ ਚਾਚਾ ਜੀ ਨੂੰ ਫੋਨ ਕੀਤਾ, ਉਹਨੇ ਦੱਸੀ ਗੱਲਬਾਤ ਇਸ ਤਰ੍ਹਾਂ ਤਰ੍ਹਾਂ ਤੁਹਾਡੀ ਦੁਕਾਨ ਸਾਰੀ ਢੱਠ ਗਈ ਦੀ ਹੈ। ਇਹ ਗੱਲ।
ਕਿੰਨੇ ਚਿਰ ਤੋਂ ਇਹ ਕੰਮ ਕਰ ਰਹੇ ਸੀ?
ਇਹਨਾਂ ਦੇ ਪਹਿਲੇ ਪਾਪਾ ਹੀ ਹੁੰਦੇ ਸੀ ਉਹ ਵੀ। ਉਹ ਮਤਲਬ 15-20 ਸਾਲ ਤੋਂ ਕੰਮ ਕਰ ਰਹੇ ਸੀ। ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ ਤੇ ਉਹਨਾਂ ਦਾ ਬੇਟਾ ਛੋਟਾ ਸੀ, ਇਹਨਾਂ ਚਾਚਾ ਜੀ ਨਾਲ ਕਰ ਰਹੇ ਸੀ। ਫਿਰ ਇਹਨਾਂ ਬੇਟੇ ਨੇ ਹੋਸ਼ ਸੰਭਾਲੀ ਤੇ ਇਹਦਾ ਬੇਟਾ ਕੰਮ ਕਰ ਰਿਹਾ ਇਹਨਾਂ ਦਾ।
ਤੁਸੀਂ ਕਿੰਨੇ ਚਿਰ ਤੋਂ ਇੱਥੇ ਕੰਮ ਕਰ ਰਹੇ?
ਮੈਨੂੰ ਇੱਥੇ 15 ਸਾਲ ਹੋ ਗਏ।
ਹਾਂਜੀ।
ਜੀ ਸਰ, ਕੀ ਨਾਮ ਹੈ?
ਮੇਰਾ ਭਾਈ ਸਤਿੰਦਰਪਾਲ ਸਿੰਘ।
ਕੀ ਗੱਲਬਾਤ ਹੋਈ ਜਿਹੜਾ?
ਭਾਈ, ਇਹ ਮੁੰਡੇ ਨਾਲ, ਬੱਚੇ ਨਾਲ ਧੱਕਾ ਹੋਇਆ, ਇਹਦਾ ਪਿਓ ਸਿਰ ਤੇ ਨਹੀਂਗਾ। ਇਹਦੇ ਨਾਲ ਬਹੁਤ ਧੱਕਾ, ਬੜੀ ਬਦਮਾਸ਼ੀ, ਬਹੁਤ ਜ਼ਿਆਦਾ ਭਾਜੀ ਗੁੰਡੇ ਰਾਜ ਕਰਦੇ ਪਏ ਨੇ। ਅਸੀਂ ਤੇ ਮਾਨ ਸਾਹਿਬ ਨੂੰ ਇਹੋ ਹੀ ਅਪੀਲ ਕਰਦੇ ਆ ਕਿ ਬੱਚਿਆਂ ਨੂੰ ਤੁਸੀਂ ਕਹਿੰਦੇ ਰੋਜ਼ਗਾਰ, ਇਹਨਾਂ ਰੋਜ਼ਗਾਰ ਬਦਮਾਸ਼ ਗੈਂਗਸਟਰ ਖੋਹੰਦੇ ਪਏ ਨੇ ਭਾਜੀ, ਕਿਉਂ ਇਹਨਾਂ ਧੱਕਾ ਕਰਦੇ ਪਏ ਹੋ? ਬੱਚਾ ਛੋਟਾ, ਪਿਓ ਸਿਰ ਤੇ ਨਹੀਂਗਾ, ਮਾਂ ਵਿਚਾਰੀ ਹਸਪਤਾਲ ਲੱਗੀ ਨਰਸ, ਤੇ ਇਹ ਭਾਜੀ ਧੱਕਾ ਬਹੁਤ ਜ਼ਿਆਦਾ ਕਰਦੇ ਪਏ। ਰਾਤੀ 3 ਵਜੇ ਆ ਕੇ ਹਥਿਆਰਾਂ ਦੇ ਜ਼ੋਰ ਨਾਲ ਕਰਕੇ, ਹਾਲ ਤੱਕ ਪੁਲਿਸ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ ਹੈ। ਦੁਪਹਿਰੀ ਕੱਲ੍ਹ ਗਏ ਆ, ਰਾਤੀ ਫਿਰ 3 ਵਜੇ ਆਏ ਨੇ ਆ, ਇਹ 10-15 ਜਣੇ ਆਏ ਨੇ ਤੇ ਨਾ ਆਪਣਾ ਦੁਕਾਨ ਤੋੜ ਕੇ ਵਿਚਾਰੇ ਦੀ। ਹੁਣ ਭਾਜੀ ਲੋਕੀ ਕਹਿੰਦੇ ਕੰਮ ਕਰੋ, ਬੱਚਾ ਵਿਚਾਰਾ ਕਿੱਥੇ ਕੰਮ ਕਰੇ? ਇਹ ਤੇ ਸ਼ਰੇਆਮ ਧੱਕਾ ਹੈ ਭਾਜੀ, ਇਹਦਾ ਪਿਓ ਸਿਰ ਤੇ ਨਹੀਂਗਾ।
ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਕੰਮ ਕਰਦੇ?
ਇਹਨਾਂ ਨੂੰ ਭਾਜੀ ਘੱਟੋ ਘੱਟ 20 ਸਾਲ ਹੋ ਗਏ ਆ, 20 ਸਾਲ ਤੋਂ ਉੱਪਰ ਇਹਨਾਂ ਨੂੰ ਹੋ ਗਏ ਕੰਮ ਕਰਦੇ ਨੂੰ। ਇਹਨਾਂ ਦਾ ਵਿਚਾਰਿਆਂ ਦਾ ਕੋਈ ਹੈਗਾ ਨਹੀਂ ਕੋਈ ਹੋਰ ਸਿਸਟਮ।
ਕਾਰਨ ਕੀ ਸਮਝਦੇ 20 ਸਾਲ ਤੋਂ?
ਕਾਰਨ ਭਾਜੀ ਇਹੋ ਹੀ ਹੈ, ਉਹ ਦੁਕਾਨ ਦਾ ਸਟੇ ਲਿਆ ਇਹਨਾਂ ਨੇ, ਠੀਕ ਹੈ ਜੀ। ਇਹ ਦੁਕਾਨ ਇਹਨਾਂ ਦੀ ਸੀ, ਇਹਨਾਂ ਨਾਲ ਕੋਈ ਇਹਦੇ ਫਾਦਰ ਸਾਹਿਬ ਤੇ ਉਹਦੇ ਦਾਦਾ ਜੀ ਨਾਲ ਕੋਈ ਗੱਲਬਾਤ ਹੋਈ, ਇਹਨਾਂ ਦੀ ਕੋਈ ਪੈਸੇ ਲੈਣ ਦੀ, ਇਹਨਾਂ ਦੀ ਦੁਕਾਨ ਮੁੱਲ ਦੀ ਸੀ। ਇਹ ਥੋੜੇ ਦਿਨ ਪਹਿਲੇ, 6 ਕੁ ਮਹੀਨੇ ਪਹਿਲੇ ਇਹ ਸਟੇ ਲੈ ਕੇ ਆਏ ਆ ਵਿਚਾਰੇ, ਤੇ ਬੱਚੇ ਨਾਲ ਏਦਾਂ ਦਾ ਧੱਕਾ ਹੋ ਰਿਹਾ। ਇਹ ਪੁਲਿਸ ਪ੍ਰਸ਼ਾਸਨ, ਸੀਪੀ ਸਾਹਿਬ ਨੂੰ ਵੀ ਮੈਂ ਕਹਿੰਦਾ ਵਾਂ ਕਿ ਇਹੋ ਜਿਹੇ ਗੁੰਡਿਆਂ ਤੇ ਨੱਥ ਪਾਈ ਜਾਵੇ। ਬਹੁਤ ਧੱਕਾ ਹੈ, ਇੰਨਾ ਧੱਕਾ ਨਹੀਂ ਚਾਹੀਦਾ। ਇਹ ਦੇਖੋ, ਇਹ ਡਰਾਉਂਦੇ ਇਹਨੂੰ ਫੋਨ ਤੇ ਕਰਕੇ, ਪਰ ਏਦਾਂ ਨਹੀਂ ਚਾਹੀਦਾ ਯਾਰ।
ਡਰਾਉਂਦੇ ਉੱਤੋਂ।
ਬੜਾ ਇਹ ਇਨਸਾਫ ਹੀ ਕੋਈ ਚੀਜ਼ ਹੁੰਦੀ ਹੈ ਕਿ ਇਹ ਆਪਾਂ ਧੱਕੇ ਨਾਲ ਸਭ ਕੁਝ ਕਰੀ ਜਾਣਾ।
ਠੀਕ ਹੈ, ਕੀ ਨਾਮ ਜੀ?
ਭਾਈ, ਮੇਰਾ ਨਾਮ ਵੰਸ਼ ਠੁਕਰਾਲ ਜੀ।
ਇਹ ਕਿੰਨਾ ਚਿਰ ਤੋਂ ਇੱਥੇ ਕੰਮ ਕਰਦੇ ਹੋ?
ਮੈਨੂੰ ਭਾਜੀ 5-6 ਸਾਲ ਹੋ ਗਏ ਇੱਥੇ ਕੰਮ ਕਰਦੇ ਨੂੰ।
ਪਹਿਲਾਂ ਕੌਣ ਕਰਦਾ?
ਪਹਿਲੇ ਮੇਰੇ ਚਾਚਾ ਜੀ ਕਰਦੇ ਸੀ।
ਅੱਛਾ, ਕੀ ਗੱਲਬਾਤ ਹੋਈ ਹੁਣ?
ਗੱਲਬਾਤ ਭਾਈ ਇਸ ਤਰ੍ਹਾਂ ਹੋਈ ਹੈ, ਇਹ ਦੁਕਾਨ ਭਾਈ ਉਹ ਵਾਲੀ ਸਾਡੀ ਰੈਂਟ ਤੇ ਹੈਗੀ ਸੀ, ਤੇ ਅਸੀਂ ਜਿਹਦੇ ਕੋਲ ਰੈਂਟ ਤੇ ਦੁਕਾਨ ਲਈ ਸੀ 20 ਸਾਲ ਪਹਿਲੇ, ਉਹ ਹਰ ਸਾਲ ਸਾਨੂੰ ਤੰਗ ਕਰਦਾ ਸੀ ਕਿ ਹਰ ਸਾਲ 5% ਕਿਰਾਇਆ ਵਧਾਣਾ ਹੈ, ਆਪਣੀ ਮਰਜ਼ੀ ਨਾਲ 1000 ਰੁਪਇਆ ਵਧਾਣਾ ਹੈ, 2000 ਰੁਪਇਆ ਵਧਾਣਾ ਹੈ। 4000 ਤੋਂ ਕਿਰਾਇਆ ਸਾਡਾ ਸਟਾਰਟ ਹੋਇਆ ਸੀ ਤੇ ਅੱਜ ਕਹਿੰਦਾ ਮੈਂ ਹਰ ਮਹੀਨੇ 1000 ਰੁਪਇਆ ਤੁਹਾਡਾ ਕਿਰਾਇਆ ਵਧਾਣਾ ਹੈ। ਅਸੀਂ
ਫਿਰ ਕੀ ਗੱਲਬਾਤ ਹੋਈ?
ਫਿਰ ਭਾਈ ਗੱਲਬਾਤ ਇਸ ਤਰ੍ਹਾਂ ਹੋਈ, ਸਾਨੂੰ ਹਾਰ ਕੇ ਕੋਰਟ ਦੀ ਮਦਦ ਲੈਣੀ ਪਈ, ਕੋਰਟ 'ਚੋਂ ਸਟੇ ਲਿਆਂਦਾ ਸੀ। ਉਸ ਤੋਂ ਬਾਅਦ ਭਾਈ ਸਟੇ ਲਿਆ ਕੇ ਸਾਨੂੰ ਕੋਰਟ ਨੇ ਸਟੇ ਦੇਤਾ। ਉਸ ਤੋਂ ਬਾਅਦ ਭਾਈ ਮੈਨੂੰ ਦੋ ਤਿੰਨ ਵਾਰੀ ਇਹਨੇ ਧਮਕੀ ਲਾਈ ਇੱਥੇ ਆਣ ਕੇ ਕਿ ਸਟੇ ਵਾਪਸ ਲੈ ਲਾ, ਨਹੀਂ ਤੇ ਤੇਰੀ ਜਿਹੜੀ ਦੁਕਾਨ ਹੈਗੀ ਹੈ, ਅਸੀਂ ਇਹਨੂੰ ਵੀ ਟਾਰਗੇਟ ਕਰਾਂਗੇ, ਇਹਨੂੰ ਵੀ ਢਾਹ ਦਾਂਗੇ। ਤੇ ਕੱਲ੍ਹ ਇਹ ਸ਼ਾਮੀਂ ਪੰਜ ਸੱਤ ਜਾਣੇ ਲੈ ਕੇ ਆਇਆ ਭਾਈ, ਸਾਰਿਆਂ ਕੋਲ ਹਥਿਆਰ ਲੱਗੇ ਸੀ। ਤੇ ਮੈਨੂੰ ਭਾਈ, ਮੈਂ ਮੌਕੇ ਤੇ ਹੈਗਾ ਨਹੀਂ ਮੈਂ।
ਮੌਕੇ ਤੇ ਹੈਗੇ?
ਅਗਰ ਮੌਕੇ ਤੇ ਹੁੰਦਾ ਤਾਂ ਸ਼ਾਇਦ ਹੋ ਸਕਦਾ ਹੈ।
ਮੈਂ ਭਾਈ ਮੌਕੇ ਤੇ ਹੈਗਾ ਨਹੀਂ ਸੀ, ਮੈਨੂੰ ਆਂਢੀ ਗੁਆਂਢੀਆਂ ਨੇ ਦੱਸਿਆ, ਜੋ ਵੀ ਮੈਨੂੰ ਪਤਾ ਚੱਲਿਆ। ਉੱਥੇ ਸੀਸੀਟੀਵੀ 'ਚ ਵੀ ਸਾਰਾ ਆਇਆ। ਉਹ ਹੁਣ ਪੁਲਿਸ ਮੁਲਾਜ਼ਮ ਆਣਗੇ, ਉਹਨਾਂ ਨੂੰ ਸੀਸੀਟੀਵੀ ਮਿਲੇਗੀ ਇਹ ਦੁਕਾਨ ਦੀ।
ਕੀ ਮੰਗ ਕੀ ਕਰਦੇ ਹੋ?
ਮੰਗ ਭਾਈ ਇਹੀ ਕਰਦੇ ਆ, ਸਾਨੂੰ ਇਨਸਾਫ ਚਾਹੀਦਾ। ਮੈਨੂੰ ਆਪਣੀ ਜਾਨ ਦਾ ਖਤਰਾ ਹੈ ਇਹਨਾਂ ਕੋਲ।
ਜੀ ਸਰ, ਇੱਕ ਦੁਕਾਨ ਦੇ ਝਗੜੇ ਬਾਰੇ ਮੈਟਰ ਆਇਆ ਜੀ, ਕੀ ਮੈਟਰ ਕੀ ਜੀ?
ਇਹ ਜੀ ਘਿਓ ਮੰਡੀ ਵਿਖੇ ਇੱਕ ਪੁਰਾਣੀ ਬੰਦ ਦੁਕਾਨ ਸੀ, ਜਿਸ ਦੇ ਬਾਰੇ ਵਿੱਚ ਪੁਨੀਤਪਾਲ ਵੱਲੋਂ ਇਹ ਕਿਹਾ ਗਿਆ ਵੀ ਦੁਕਾਨ ਉਹਨਾਂ ਦੀ ਹੈ ਤੇ ਉਹ ਇਹਦੀ ਰੈਨੋਵੇਸ਼ਨ ਕਰ ਰਹੇ ਆ। ਉਹਨਾਂ ਵੱਲੋਂ ਜਿਹੜਾ ਇਹਨੂੰ ਡਿਮੋਲਿਸ਼ ਕਰਕੇ ਦੁਬਾਰਾ ਬਣਾਇਆ ਜਾਣਾ ਹੈ। ਤੇ ਦੂਸਰੀ ਧਿਰ ਮੁਸਕਾਨ ਵੱਲੋਂ ਜਿਹੜੀ ਕੰਪਲੇਂਟ ਦਿੱਤੀ ਗਈ ਹੈ ਕਿ ਇਹ ਦੁਕਾਨ ਉਹਨਾਂ ਦੀ ਦੁਕਾਨ ਹੈ, ਉਹਨਾਂ ਕੋਲ ਇਸ ਦੁਕਾਨ ਦਾ ਕਬਜ਼ਾ ਸੀ ਤੇ ਪੁਨੀਤਪਾਲ ਜਿਹੜੇ ਜ਼ਬਰਦਸਤੀ ਦੁਕਾਨ ਜਿਹੜੀ ਢਾਹ ਰਹੇ ਨੇ। ਜੋ ਦੋਨਾਂ ਧਿਰਾਂ ਨੂੰ ਹਦਾਇਤ ਕੀਤੀ ਗਈ ਵੀ ਇਸ ਤੇ ਨਾ ਤਾਂ ਕੋਈ ਉਸਾਰੀ ਕਰਨਗੇ, ਨਾ ਇਹਨੂੰ ਢਾਉਣਗੇ ਤੇ ਆਪਣੇ ਆਪਣੇ ਰਿਕਾਰਡ ਪੇਸ਼ ਕਰਨਗੇ। ਮੁਤਾਬਕ ਰਿਕਾਰਡ ਜੋ ਵੀ ਕਾਰਵਾਈ ਹੋਏਗੀ ਅੱਗੇ ਕੀਤੀ ਜਾਵੇਗੀ ਜੀ।